ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਬਾਘੇ ਪੁਰਾਣੇ ਦੇ ਬਿਲਕੁਲ ਨਾਲ ਹੀ ਰਹਿ ਜਾਂਦਾ ਜੀ ਪਿੰਡ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਭਣ ਵੱਛੀ ਜੀ ਤੇ ਇੱਕ ਕੱਟੀ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੇਵਲ ਸਿੰਘ ਜੀ, ਪਿੰਡ ਬੁੱਧ ਸਿੰਘਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਅੜਤਾਲੀ ਚੁਰੰਜਾ ਅੱਠ ਪੰਤਾਲੀ ਜੀ।
ਠੀਕ ਆ ਬਾਈ, ਵੱਛੀ ਤੋਂ ਹੀ ਸ਼ੁਰੂ ਕਰਦੇ ਆ। ਦੰਦੋਂ ਕਿਵੇਂ ਆ ਬਾਈ ਇਹ?
ਚੌਗੀ ਆ ਜੀ।
ਮੂੰਹ ਤੋਂ ਚਾਰ ਦੰਦ ਆ। ਠੀਕ ਆ ਜੀ।
ਹਾਂਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਦਸ ਤੋਂ ਬਾਰਾਂ ਦਿਨ ਜੀ।
ਡੇਟ ਮੁਤਾਬਕ ਪਏ ਆ ਜੀ।
ਹਾਂਜੀ।
ਠੀਕ ਆ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਜੀ ਚੌਦਾਂ ਪੰਦਰਾਂ ਜੀ।
ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ?
ਥਣਾਂ ਦੀ ਡਨ ਓਕੇ ਹੈ, ਪੂਰੀ ਠੰਡੀ ਜੀ।
ਠੰਡੀ ਹੈ ਜੀ ਪੂਰੀ? ਫੋਟ ਸ਼ਾਂਕ ਤਾਂ ਹੈ ਨਹੀਂ ਜੀ ਕੋਈ?
ਨਹੀਂ ਜੀ ਨਹੀਂ।
ਤੋਰ ਕੇ ਦਿਖਾ ਦੇ ਵੀਰੇ। ਸੋਹਣੀ ਜਰਸੀ ਹੈ ਜੀ, ਫੇਸ ਕੁਆਲਿਟੀ ਸੋਹਣੀ ਆ, ਬਾਕੀ ਬਲੈਕ ਕਲਰ ਚ ਆ ਜਾਂਦੀ ਹੈ ਜੀ। ਮੂੰਹ ਤੋਂ ਚਾਰ ਦੰਦ ਆ ਜੀ। ਸਮਾਂ ਬਾਈ ਦੱਸਦਾ ਕਿ ਡੇਟ ਮੁਤਾਬਕ ਹਜੇ ਦਸ ਤੋਂ ਬਾਰਾਂ ਦਿਨ ਪਏ ਆ ਜੀ। ਦੋ ਚਾਰ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜੀ ਜਾਂ ਪਹਿਲਾਂ ਵੀ ਸੂ ਸਕਦਾ। ਬਾਕੀ ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਆ, ਤਿਆਰੀ ਸੋਹਣੀ ਕਰਦੀ ਹੁੰਦੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਥਣ ਲੱਗਿਆ ਵਾ ਜੀ। ਬਾਕੀ ਕੱਲੀ ਕੱਚੀ ਕੱਚੀ ਆ ਜੀ, ਸਮਾਂ ਹਜੇ ਲੈਂਦੀ ਆ ਜੀ। ਮੋੜ ਲਿਆਇਓ ਜੀ। ਹਫ਼ਤੇ ਦਸਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ ਜੀ। ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ ਪਸ਼ੂ। ਬਾਕੀ ਸ਼ਾਈਨਿੰਗ ਵਾਲੀ ਸਕਿਨ ਆ, ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ। ਬਾਈ ਦੱਸਦਾ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਪਾ ਜੂਗੀ, ਹੱਕ ਵੀ ਹੈ ਵੀਰੇ ਪਾਉਣ ਦਾ, ਕੋਈ ਬਾਹਲਾ ਨੀ ਗਾ ਜੀ। ਮੇਨ ਗੱਲ ਠੰਡੀ ਸੀਲ ਆ ਜੀ, ਥਣਾਂ ਦੀ ਡੰਨ ਆ, ਬੇਫਿਕਰ ਹੋ ਜਾਓ ਜੀ। ਡਿਮਾਂਡ ਵੀਰੇ ਇਹਦੀ ਕੀ ਹੈ ਜੀ?
ਅਠੱਤੀ ਹਜ਼ਾਰ ਦੀ।
ਹੋ ਜੂ ਮਾਨਤਾਨ ਜੀ?
ਹੋ ਜੂ ਜੀ, ਹੋ ਜੂ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ ਜੀ, ਅਠੱਤੀ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਤੇ ਦੋ ਨੰਬਰ ਬਾਈ ਕੱਟੀ ਦੀ ਕਿੰਨੀ ਕੁ ਉਮਰ ਹੋਊਗੀ ਜੀ?
ਕੱਟੀ ਜੀ ਇੱਕ ਸਾਲ ਤੇ ਚਾਰਾਂ ਮਹੀਨਿਆਂ ਦੀ।
ਠੀਕ ਆ ਜੀ। ਮਾਂ ਦਾ ਦੁੱਧ ਬਾਈ ਇਹਦਾ ਕਿੰਨਾ ਕੁ ਜੀ?
ਇਹ ਤੇਰਾਂ ਲੀਟਰ ਸੀ ਇਹਦੇ ਮਾਂ ਜੀ।
ਠੀਕ ਆ, ਇਹਦੇ ਫੋਟ ਛਾਂਗ ਤਾਂ ਹੈ ਨਹੀਂ ਜੀ ਕੋਈ?
ਨਹੀਂ ਜੀ ਨਹੀਂ।
ਠੀਕ ਆ, ਬਾਕੀ ਮੁਰਾ ਚ ਪੈਂਦੀ ਹੈ ਜੀ। ਝੋਲੀ ਤੁਹਾਨੂੰ ਦਿਖਾ ਦਿੰਦੇ ਆ, ਝੋਲੀ ਕਰਮ ਵਾਲੀ ਦੀ ਚੰਗੀ ਆ। ਤੇਰਾਂ ਚੌਦਾਂ ਕਿਲੋ ਮਾਂ ਦਾ ਦੁੱਧ ਆ। ਬਾਕੀ ਸਿੰਗ ਕੁੰਡਾ ਕਰਦੀ ਹੁੰਦੀ ਹੈ, ਕਿਸੇ ਸੇਵਾ ਵਾਲਾ ਵੀਰ ਲੈ ਜੇ ਤਾਂ ਸੋਹਣੀ ਝੋਟੀ ਤਿਆਰ ਹੋ ਜੂ। ਤੇ ਇਹਦੀ ਡਿਮਾਂਡ ਬਾਈ?
ਇਹਦੀ ਪੰਦਰਾਂ ਹਜ਼ਾਰ।
ਹੋ ਜੂ ਲੈਸ ਜੀ?
ਹੋ ਜੂ, ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਪੰਦਰਾਂ ਹਜ਼ਾਰ ਰੁਪਇਆ ਇਹਦੀ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।